ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਸਰਦਾਰ ਸੁਖਦੇਵ ਸਿੰਘ ਹੁਣ ਦੇ ਘਰ ਪੁੱਜੇ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਹੈ, ਇਸ ਘਰੋਂ ਆਪਾਂ ਤੁਹਾਨੂੰ ਪਹਿਲਾਂ ਵੀ ਕਾਫੀ ਪਸ਼ੂ ਦਿਖਾਏ ਆ, ਵਿਕਰੀ ਵਾਲੇ ਪਸ਼ੂ, ਸੇਲ ਪਰਚੇਜ ਦਾ ਕੰਮ ਹੈ ਵੀਰ ਦਾ। ਖਾਸ ਤੌਰ ਤੇ ਮੱਝਾਂ ਹੁਣ ਚਾਹੇ ਵਹਿੜਾਂ ਹੁਣ ਦੋਸਤੋ, ਚੰਗੇ ਚੰਗੇ ਬਰੀਡ ਦੇ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਅੱਜ ਤੋਂ ਤਕਰੀਬਨ ਕੋਈ ਦੋ ਤਿੰਨ ਦਿਨ ਪਹਿਲਾਂ ਇੱਕ ਆਪਾਂ ਬੂਰੀ ਝੋਟੀ ਬੜੀ ਸੋਹਣੀ ਸੁਨੱਖੀ ਇੱਕ ਤੁਹਾਡੇ ਸਾਹਮਣੇ ਪੇਸ਼ ਕੀਤੀ ਸੀਗੀ, ਸੋ ਬਹੁਤ ਖੂਬਸੂਰਤ ਨਗ ਸੀ ਉਹ ਵੀ। ਤੇ ਅੱਜ ਜਿਹੜੀਆਂ ਤੁਹਾਨੂੰ ਤਿੰਨ ਵਹਿੜਾਂ ਦਿਖਾਉਣੀਆਂ, ਤੁਸੀਂ ਸਾਹਮਣੇ ਇੱਕ ਵਾਰੀ ਦੇਖ ਲਓ। ਤੇ ਸ਼ਾਰਟ ਦੇ ਵਿੱਚ ਮੈਂ ਤੁਹਾਨੂੰ ਇੱਕ ਵਾਰੀ ਸਟਾਰਟਿੰਗ ਤੋਂ ਦੱਸ ਦੇਣਾ, ਇੱਕ ਜਰਸੀ ਬਰੀਡ ਦੇ ਵਿੱਚ ਆ ਤੇ ਦੋ ਐਚ ਐਫ ਬਰੀਡ ਦੇ ਵਿੱਚ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ। ਦੋ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਇੱਕ ਐਚ ਐਫ ਬਰੀਡ ਦੇ ਵਿੱਚ ਵਹਿੜ ਜਿਹੜੀ ਤੁਸੀਂ ਲਾਸਟ ਵਿੱਚ ਦੇਖੋਗੇ, ਠੀਕ ਹੈ ਜੀ, ਇਹ ਗੱਭਣ ਤਿਆਰੀ ਵਾਲੀ ਆ। ਤਾਂ ਪੂਰੀ ਡਿਟੇਲ ਦੇ ਲਈ ਆਪਾਂ ਚੱਲਾਂਗੇ ਵੀਰ ਸੁਖਦੇਵ ਦੇ ਕੋਲ। ਅੱਜ ਤਰੀਕ ਦੋਸਤੋ ਦਸ ਸਤੰਬਰ ਤੇ ਸਮਾਂ ਕੋਈ ਦੁਪਹਿਰ ਦਾ ਦੋਸਤੋ ਦੋ ਕੁ ਵਜੇ ਦਾ। ਪਸ਼ੂ ਨਗ ਚੰਗੇ ਆ, ਬਾਕੀ ਜਿਹੜਾ ਵੀ ਐਨੀਮਲ ਤੁਹਾਨੂੰ ਜਚੂਗਾ, ਪਸੰਦ ਆਊਗਾ, ਉਹਦੀ ਖਾਸ ਤੌਰ ਤੇ ਇੱਥੇ ਆਣ ਕੇ ਨਰਕ ਪਰਖਾ ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ। ਤੇ ਆਓ ਕਰਦੇ ਹਾਂ ਗੱਲਬਾਤ ਵੀਰ ਸੁਖਦੇਵ ਦੇ ਨਾਲ। ਤੇ ਪਿੰਡ ਪਨਗੋਟਾ ਪੱਟੀ ਸ਼ਹਿਰ ਦੇ ਬਿਲਕੁਲ ਨਾਲ ਲੱਗਦਾ ਪਿੰਡ, ਬੱਠੇ ਭੈਣੀ, ਦਦੇਹਰ ਸਾਹਿਬ ਤੇ ਇਧਰੋਂ ਨਦੌਰ, ਇਹ ਪਿੰਡ ਬਿਲਕੁਲ ਲਾਗੇ ਲਾਗੇ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਤੋਂ ਪਹਿਲਾਂ ਸੰਧੂ ਸਾਹਿਬ, ਅੱਜ ਜਿਹੜਾ ਆਪਾਂ ਗੁਰਦੁਆਰਾ ਬੌਲੀ ਸਾਹਿਬ ਗੋਇੰਦਵਾਲ ਸਾਹਿਬ ਜੋ ਸੰਗਤਾਂ ਮਨਾ ਰਹੀਆਂ ਵਾ ਦਿਹਾੜਾ, ਧੰਨ ਗੁਰੂ ਅਮਰਦਾਸ ਪਾਤਸ਼ਾਹ ਤੀਸਰੀ ਪਾਤਸ਼ਾਹੀ ਉਹਨਾਂ ਦਾ ਜੋਤੀ ਜੋਤ ਸਮਾਉਣ ਦਾ ਤੇ ਗੁਰੂ ਰਾਮਦਾਸ ਪਾਤਸ਼ਾਹ ਚੌਥੀ ਪਾਤਸ਼ਾਹੀ ਗੁਰ ਕਾ ਗੱਦੀ ਜਿੱਦਣ ਮਿਲੀ ਸੀ ਉਹਨਾਂ ਨੂੰ, ਉਹ ਦਿਨ ਮਨਾ ਰਹੇ ਆ।
ਹਾਂਜੀ ਜੀ।
ਸਾਰੀ ਸੰਗਤ ਨੂੰ, ਜਿੰਨੇ ਆਪਣਾ ਚੈਨਲ ਵੇਖਣ ਵਾਲੇ ਰਾਜ ਸੰਧੂ ਚੈਨਲ ਤੇ ਬਾਕੀ ਵੀ ਸਾਰੀਆਂ ਸਿੱਖ ਸੰਗਤਾਂ ਦੂਰ ਦਰੇਡੇ ਬਾਹਰਲੇ ਦੇਸ਼ਾਂ 'ਚ ਵੀ ਜਿੱਥੇ ਬੈਠੀਆਂ ਵਿਦੇਸ਼ਾਂ 'ਚ, ਸਾਰੀਆਂ ਸੰਗਤਾਂ ਨੂੰ ਵਧਾਈਆਂ ਤੇ ਨਾਲ ਹੀ ਸੰਗਤਾਂ ਨੂੰ ਬੇਨਤੀ ਆ ਵੀ ਇਹ ਜਿਹੜਾ ਸਮਾਗਮ ਦੇ ਵਿੱਚ ਪਹੁੰਚ ਕੇ ਤੇ ਆਪਣਾ ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰੋ।
ਵਧਾਈਆਂ।
ਬਹੁਤ ਵੱਡੇ ਪ੍ਰਬੰਧ ਜਿਹੜੇ ਉੱਥੇ ਸੰਧੂ ਸਾਹਿਬ ਕੀਤੇ ਗਏ ਆ।
ਠੀਕ ਹੈ ਜੀ।
ਕੱਲ ਮੈਂ ਗਿਆ ਸਾਂ, ਫੇਰ ਜਾਣਾ ਜੀ ਕੱਲ ਨੂੰ।
ਬਹੁਤ ਵਧੀਆ ਜੀ।
ਤੇ ਸਾਰੀ ਸੰਗਤ ਨੂੰ ਬੇਨਤੀ ਆ ਵੀ ਨਾਲ ਹੀ ਤੁਹਾਨੂੰ ਵਧਾਈਆਂ ਤੇ ਨਾਲ ਹੀ ਉੱਥੇ ਪਹੁੰਚੋ ਗੁਰਦੁਆਰਾ ਬੌਲੀ ਸਾਹਿਬ ਗੋਇੰਦਵਾਲ ਸਾਹਿਬ, ਇਸ਼ਨਾਨ ਪਾਣੀ ਕਰੋ ਤੇ ਸਤਿਗੁਰੂ ਦੇ ਦਰਸ਼ਨ ਦਿਦਾਰੇ ਕਰੋ ਜੀ।
ਪਹੁੰਚੋ। ਹਾਂਜੀ ਹਾਂ, ਤੇ ਦਰਸ਼ਨ ਮੇਲੇ ਕਰੋ ਜੀ। ਠੀਕ ਹੈ ਜੀ। ਤੇ ਅੱਜ ਵੀਰ ਸੁਖਦੇਵ ਸਿੰਘ ਆਪਣੇ ਕੋਲ ਜਿਹੜੇ ਨਗ ਆ ਵੀਰੇ, ਇਹ ਤਿੰਨ ਆਪਾਂ ਦਿਖਾਉਣੇ ਆ।
ਅੱਜ ਵੀਰ ਸੰਧੂ ਸਾਹਿਬ, ਅੱਗੇ ਮੈਂ ਜਦੋਂ ਤੁਸੀਂ ਆਏ ਤੁਹਾਨੂੰ ਦੱਸਣੇ ਦਿਆਂ ਵੀ ਜਿਸ ਤਰ੍ਹਾਂ ਗਰਮੀ ਜਿਹੜੀ ਆ, ਉਹ ਜਿਹੜਾ ਗਰਮੀ ਦਾ ਮੌਸਮ ਆ, ਮੈਦਾਨ ਛੱਡ ਕੇ ਜਾਣ ਵਾਲਾ ਵਾ ਤੇ ਸਿਆਲ ਭੱਜਾ ਆਉਂਦਾ ਆ ਗਿਆ ਵਾ।
ਹਾਂਜੀ ਆਹ
ਤੇ ਆਪਾਂ ਜਿਹੜੀਆਂ ਕ੍ਰੋਸ ਕ੍ਰਾਸ ਬਰੀਡ ਨੂੰ ਤੁਰਦੇ ਹਾਂ ਵੀ ਕ੍ਰੋਸ ਬਰੀਡ ਲਈਏ ਜੀ, ਥੋੜਾ ਬੜਾ ਗਰਮੀ ਨਾ ਮਰਾਉਣ ਚੋਂ ਬਾਹਰ ਨਿਕਲ ਕੇ। ਤੇ ਅੱਜ ਆਪਾਂ ਜਰਸੀ ਤੇ ਪਿਓਰ ਐਚ ਐਫ ਜਿਹੜੀਆਂ ਉਹ ਲਿਆਂਦੀਆਂ ਵਾ ਤਿੰਨ, ਦੋ ਗਾਈਆਂ ਕੱਲ ਨੂੰ ਆਉਣੀਆਂ।
ਹਾਂਜੀ ਆਹ
ਉਤਰਾ ਕੱਲ ਨੂੰ ਵੀਡੀਓ ਪਾਉਣ ਦਾ ਇਰਾਦਾ ਸੀ, ਅੱਜ ਫਿਰ ਮੇਰਾ ਪਿਆਰ ਮੈਂ ਸੰਧੂ ਸਾਹਿਬ ਨੂੰ ਸੱਦ ਕੇ ਤਿੰਨ ਤੇ ਦਰਸ਼ਕਾਂ ਦੇ ਸਾਹਮਣੇ ਕਰੀਏ ਹਾਂ।
ਸਹੀ ਹੈ ਜੀ।
ਤੇ ਇਹ ਸੰਧੂ ਸਾਹਿਬ ਜਰਸੀ ਆ, ਦੂਸਰਾ ਸੂਆ, ਇਹ ਪਰਸੋਂ ਦੀ ਸੂਈ ਆ।
ਓਕੇ, ਲਓ ਜੀ।
ਆਹ ਦੇਖੋ ਜੀ, ਸੋ ਜਰਸੀ ਬਰੀਡ ਆ ਦੋਸਤੋ, ਪਰਸੋਂ ਦੀ ਸੂਈ ਆ ਤੇ ਸੂਆ ਦੂਜਾ ਵੀਰ ਹੋਊਗੀ, ਦੂਜਾ ਸੂਆ, ਬੱਚਾ ਮਗਰ ਬੱਚਾ ਵੱਛੀ ਆ ਮਗਰ।
ਹਾਂਜੀ ਹਾਂਜੀ, ਸੂਆ ਦੂਜਾ ਜੀ। ਹਾਂ, ਬੱਚੀ ਵੱਛੀ ਜੀ, ਵੱਛੀ।
ਲਓ ਵੀ ਵੱਛੀ ਆ ਮਗਰ ਤੇ ਦੂਜਾ ਸੂਆ ਇਹ ਵੈੜ ਸੂਈ ਅੱਜ ਤੀਜਾ ਦਿਨ ਸੂਈ ਨੂੰ ਹੋਇਆ।
ਹਾਂਜੀ ਹਾਂਜੀ
ਤੇ ਬੋਲਾ ਵੀਰ ਕਿੰਨਾ ਕੁ ਸੁਖਦੇਵ ਇਹਦੇ ਥੱਲੇ?
ਹਾਂਜੀ। ਸੰਧੂ ਸਾਹਿਬ ਇਸ ਟਾਈਮ ਦਸ ਲੀਟਰ ਬੋਲਾ, ਆਪਾਂ ਝੂਠ ਦਾ ਕੰਮ ਤੈਨੂੰ ਪਤਾ ਹੀ ਆਪਣੇ ਬਾਰੇ।
ਲਓ ਜੀ ਦਸ ਲੀਟਰ ਬੋਲਾ ਆਇਆ ਤੇ ਥਣ ਤੁਸੀਂ ਵੇਖੋ ਬਹੁਤ ਸੋਹਣਾ ਕਰਮ ਵਾਲੀ ਨੂੰ ਲੱਗਾ, ਹੱਥੀ ਚਵਾਈ ਦਾ ਥਣ, ਮੁੱਠੀ ਮੁੱਠੀ ਥਣ ਆਪਾਂ ਕਹਿ ਦਿੰਦੇ ਹੁੰਦੇ ਆ ਵੀ ਮੁੱਠੀ ਮੁੱਠੀ ਥਣ। ਆਹ ਕਰੋ ਚੈੱਕ, ਬਦਾਮੀ ਰੰਗ ਆ ਤੇ ਨਸਲ ਬਰੀਡ ਵੇਖੋ, ਆਹ ਵੇਖੋ ਫੇਸ, ਨਸਲ ਬਰੀਡ ਵੇਖੋ ਦੋਸਤੋ ਪੂਰੀ ਆ, ਠੀਕ ਆ ਜੀ।
ਸੰਧੂ ਸਾਹਿਬ ਮਾੜਾ ਫੇਸ ਵਿਖਾਇਓ ਕਰਾਂ। ਬਸ ਪੁੱਤ, ਬਸ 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 ਬਸ।
ਤੇ ਬਿਲਕੁਲ ਸੱਜਰ ਤਾਜੀ ਸੂਈ ਆ, ਮਗਰ ਬੱਛੀ ਆ, ਠੀਕ ਆ।
ਹਾਂਜੀ ਹਾਂਜੀ,
ਸੋ ਥਣਾ ਥੁਣਾ ਦਾ ਗੈਪ ਗੂਪ ਕਾਫੀ ਸੋਹਣਾ, ਆਪਸੀ ਥਣਾ ਦਾ ਬਹੁਤ ਵਧੀਆ।
ਬਿਲਕੁਲ ਜੀ। ਰੂਹ ਨਾਲੋਂ ਜ਼ਿਆਦਾ ਮਿੱਠੀ ਚਵਾਈ ਆ ਪੋਲੀ, ਤੇ ਕੋਈ ਕਰਮ ਵਾਲੀ ਨੂੰ ਐਂ ਹੀ ਥੱਲੇ ਬਹਿ ਜਾਓ, ਇਹ ਥੋੜਾ ਵੀ ਕੋਈ ਗਾਂ ਲੱਤ ਮਾਰ ਜੂਗੀ ਜਾਂ ਕੁਛ ਕਰ ਜੂਗੀ।
ਹਾਂਜੀ ਆਹ ਕਰੋ ਚੈੱਕ। ਹਾਂਜੀ ਠੀਕ ਹੈ ਜੀ।
ਹਾਂਜੀ
ਆ ਮਗਰ ਬੱਚਾ, ਬੱਚੀ ਆ, ਫੀਮੇਲ ਕਾਫ ਆ ਤੇ ਦਸ ਕੁ ਕਿਲੋ ਦੋਸਤੋ ਇਹਦੇ ਥੱਲੇ ਇਸ ਵਕਤ ਬੌਲਾ ਹੈ।
ਹਾਂਜੀ ਹਾਂਜੀ
ਤੇ ਸੱਜੇ ਖੱਬੇ ਪਾਸਿਓਂ ਇੱਕ ਵਾਰੀ ਆਪਾਂ ਤੁਹਾਨੂੰ ਥਣ ਵਿਖਾ ਦਿੰਨੇ ਆ, ਠੀਕ ਹੈ ਜੀ।
ਹਾਂਜੀ।
ਆ ਕਰੋ ਚੈੱਕ। ਸੋ ਸੱਜੀ ਖੱਬੀ ਬਹਿਣੀ ਵਾਲੀ ਸਾਈਡ ਤੋਂ ਤੁਸੀਂ ਆ ਥਣ ਦੇਖ ਰਹੇ ਜੀ, ਠੀਕ ਹੈ ਜੀ। ਸੋ ਸਪੇਸ ਵੰਡ ਚੰਗੀ ਆਪਸੀ ਤੇ ਪੂਰਾ ਵਿਰਲ ਦੇ ਵਿੱਚ ਥਣ ਲੱਗਾ, ਠੀਕ ਹੈ ਜੀ, ਮੁੱਠੀ ਮੁੱਠੀ ਥਣ ਆ। ਸੋ ਵੱਛੀ ਆਪ ਵੀ ਬਹੁਤ ਸੋਹਣੀ ਹੈ, ਠੀਕ ਹੈ ਜੀ। ਨਸਲ ਬਰੀਡ ਤੁਸੀਂ ਦੇਖ ਹੀ ਲਈ ਆ, ਰੰਗ ਢੰਗ ਮੂੰਹ ਮੱਥੇ ਤੋਂ ਬਹੁਤ ਸੋਹਣੀ ਆ, ਬੋਦੀ ਵਾਲੀ ਵੱਛੀ ਆ, ਛੋਟ ਬਿਲਕੁਲ ਸਮਾਲ ਸਾਈਜ਼ ਵਿੱਚ ਹੈ, ਫੇਸ ਕੁਆਲਿਟੀ। ਲੈ ਵੀ ਵੀਰ ਸੁਖਦੇਵ, ਇਹਦੀ ਕੀ ਡਿਮਾਂਡ, ਕੀ ਮੁੱਲ ਵਾਲੀ ਵੀਰ?
ਸੰਧੂ ਸਾਹਿਬ ਡਿਮਾਂਡ ਤੇ ਜਿੰਨੀ ਇਹਦੀ ਬਰੀਡ ਆ ਨਾ, ਆਪਾਂ ਜੋ ਵੀ ਮੰਗ ਲਈ ਉਹ ਦੇ ਸਕਦੇ, ਪਰ ਆਪਾਂ ਤੈਨੂੰ ਪਤਾ ਵੀ ਹਰ ਵਾਰ ਆਪਣਾ ਉਹ ਹੁੰਦਾ ਵੀ ਆਓ ਜੀ ਤੇ ਜਾਓ ਜੀ।
ਹਾਂਜੀ
ਆਪਾਂ ਦਾ ਮੁੱਲ ਚੁਰੰਜਾ ਹਜ਼ਾਰ ਕਰਨਾ ਤੇ ਤਰਵੰਜਾ ਹਜ਼ਾਰ ਰੁਪਏ ਦੇ ਵਿੱਚ ਜਿਹੜੀ ਆਪਾਂ ਦੇ ਦੇਣੀ ਆ।
ਤਰਵੰਜਾ ਦੀ, ਠੀਕ ਹੈ ਜੀ।
ਹਾਂਜੀ ਹਾਂਜੀ, ਪਿਓਰ ਬਰੀਡ ਜਰਸੀ, ਕੋ ਨਾਲ ਡਾਕਟਰ ਲਿਆ ਕੇ ਚੈੱਕ ਕਰਾ ਲੇ ਵੀ ਆਪਣੀ ਪਿਓਰ ਜਰਸੀ ਨਹੀਂ ਤੇ ਆਪਾਂ ਤਾਂ ਵੀ ਜ਼ਿੰਮੇਵਾਰ ਹੋਵਾਂਗੇ।
ਹੂੰ ਲਓ ਦੋਸਤੋ, ਵੈਸੇ ਜਰਸੀ ਬਰੀਡ ਦੇ ਵਿੱਚ ਪੂਰੀ ਕੁਆਲਿਟੀ ਆ ਤੇ ਰੇਟ ਤੁਹਾਨੂੰ ਵੀਰ ਸੁਖਦੇਵ ਨੇ ਦੱਸ ਦਿੱਤਾ, ਠੀਕ ਹੈ ਜੀ।
ਹਾਂਜੀ ਹਾਂਜੀ। ਪਹਿਲਾਂ ਨੇ ਸੰਧੂ ਸਾਹਿਬ ਨੇ ਬਾਰਾਂ ਤੇਰਾਂ ਪਹਿਲਾਂ ਨੇ ਚਵਾਇਆ ਕੀ ਦੂਸਰੇ ਸੂਏ। ਅੱਜ ਤੇ ਆਪਾਂ ਬੋਲਾ ਦੱਸਿਆ, ਇਹਨੇ ਚੌਦਾਂ ਤੇਰਾਂ ਚੌਦਾਂ ਚੌਦਾਂ ਪੰਦਰਾਂ ਕਿਲੋ ਤੇ ਖੇਡਣਾ ਵਾ, ਅੱਜ ਦਸ ਕਿਲੋ ਬੋਲਾ ਤਿਆਰ ਵਾ।
ਠੀਕ ਹੈ ਜੀ। ਤੇ ਆਈ ਵੀ ਸਵੇਰੇ, ਮੈਨੂੰ ਲੱਗਦਾ ਵੀ ਅੱਜ ਹੀ ਲੇਟ ਲੂਟ ਚਵਾਈ ਕਰੀ ਹਰ।
ਹਾਂਜੀ ਹਾਂਜੀ, ਸਵੇਰੇ ਜੀ, ਸਵੇਰੇ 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 ਲੇਟ ਲੇਟ ਜੀ ਲੇਟ। ਅੱਜ ਇਹ ਘਰ ਲਿਆ ਕੇ ਗਾਈਆਂ ਚੋਈਆਂ, ਉਹ ਵੀ ਘਰ ਲਿਆ ਕੇ ਚੋਈ ਆ।
ਠੀਕ ਹੈ ਹਾਂਜੀ ਠੀਕ ਹੈ ਜੀ।
ਹਾਂ,
ਲਓ ਜੀ ਰੇਟ ਤੁਹਾਨੂੰ ਵੀਰ ਸੁਖਦੇਵ ਨੇ ਦੱਸਤਾ। ਬਾਕੀ ਵੱਛੀ ਚੰਗੀ ਹੈ ਦੋਸਤੋ, ਵਹਿੜ ਚੰਗੀ ਹੈ, ਨਵੀਂ ਦੀ ਨਵੀਂ ਆ, ਦੂਜਾ ਸੂਆ ਸੂਈ ਆ। ਬਾਕੀ ਸਪੇਸ ਵੰਡ ਸੋਹਣੀ ਆ, ਥਣ ਭਾਂਡੇ ਦੀ ਚੰਗੀ ਖਬਰਦਾਰ ਆ। ਇੱਧਰ ਵੇਖੋ ਤੁਸੀਂ ਸੈਕਿੰਡ ਨੰਬਰ ਤੇ ਇਹ ਜਿਹੜੀ ਵਹਿੜ ਆ, ਇਹ ਵੀ ਦੂਜਾ ਸੂਆ ਸੂਈ ਹੈ ਜੀ, ਇਹ ਵੀ ਦੂਸਰਾ ਸੂਆ, ਠੀਕ ਹੈ ਜੀ, ਸੈਕਿੰਡ ਲੈਕਟੇਸ਼ਨ ਦੇ ਵਿੱਚ।
ਇਹ ਦੂਸਰਾ ਸੂਆ ਜੀ। ਹਾਂਜੀ, ਇਹ ਸੈਕਿੰਡ ਸੀਮਨ ਦੀ ਆਪ ਆ ਜੀ, ਸੈਕਿੰਡ ਸੀਮਨ ਦੀ ਆਪ ਆ ਵੱਛੀ, ਤੇ ਮਗਰ ਵੱਛੀ ਵੀ ਬਹੁਤ ਚੰਗੇ ਦੀ, ਉਹ ਮੈਨੂੰ ਉਹਦਾ ਯਾਦ ਭੁੱਲ ਗਿਆ, ਆਪਾਂ ਉਹਦਾ ਉਹਨਾਂ ਦਿੱਤਾ ਪ੍ਰੂਫ ਵੀ ਪੂਰਾ ਵੱਛੀ ਦਾ।
ਹਾਂਜੀ ਅੱਛਾ ਅੱਛਾ ਜੀ, ਵੀ ਚੰਗੇ ਸੀਮਨ ਦੀ ਮਗਰ ਬੱਚੀ ਆ, ਠੀਕ ਹੈ ਜੀ।
ਹਾਂਜੀ, ਇਹ ਫਾਰਮਰ ਵੀਰ ਤੋਂ ਕਿਸੇ ਤੋਂ ਲਈ ਆ। ਹਾਂਜੀ, ਬਹੁਤ ਚੰਗੇ ਸੀਮਨ ਦੀ ਹੈ ਜੀ।
ਸੋ ਆਪ ਹੀ ਦੋਸਤੋ ਸੈਕਸਡ ਸੀਮਨ ਦੀ ਵੀਰ ਦੱਸ ਰਿਹਾ ਵੀ ਕਿਸੇ ਚੰਗੇ ਸੀਮਨ ਦੀ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਬਾਕੀ ਹਾਈਟ ਕੱਦ ਤੁਸੀਂ ਵੱਛੀ ਦਾ ਵੇਖ ਕੇ ਚੈੱਕ ਕਰੋ, ਫੁੱਲ ਹਾਈਟ ਲੈਂਥ ਤੇ ਸਪੇਸ ਵੰਡ ਬਹੁਤ ਜ਼ਿਆਦਾ ਸੋਹਣੀ ਆ, ਵੇਖੋ, ਠੀਕ ਹੈ ਜੀ।
ਹਾਂਜੀ,
ਆਪਸੀ ਥਾਣਾ ਦੀ ਸਪੇਸ ਵੰਡ ਚੰਗੀ ਆ।
ਆ ਮੂੰਹ ਮਾਰ ਗਈ ਤੇ ਤਦ ਕਰਕੇ ਪਸ਼ੂ।
ਸੂਆ ਇਹ ਸੈਕਿੰਡ ਆ, ਸੈਕਿੰਡ ਲੈਕਟੇਸ਼ਨ ਵਿੱਚ ਸੂਈ ਆ।
ਹਾਂਜੀ,
ਅੱਜ ਵੀਰੇ ਇਹਨੂੰ ਵੀ ਤੀਜਾ ਦਿਨ ਹੀ ਆ,
ਇਹ ਨਹੀਂ ਜੀ, ਇਹ ਕੱਲ ਰਾਤ ਦੀ ਸੂਈ ਆ।
ਕੱਲ ਰਾਤ ਹੀ।
ਹਾਂਜੀ, ਸਵੇਰੇ ਬੋਲਾ।
ਲਓ ਵੀ ਦੋਸਤੋ ਇੱਕ ਵਾਰੀ ਕੱਦ ਕਾਠ ਤੁਸੀਂ ਚੈੱਕ ਕਰੋ, ਕੱਦ ਕਾਠ ਵੇਖੋ, ਡਾਢਾ ਕੱਦ ਕਾਠ ਆ ਕਰਮ ਵਾਲੀ ਨੂੰ, ਫੁੱਲ ਵੱਡੀ ਆ ਸਪੇਸ ਆ। ਬਾਕੀ ਥਣਾ ਥੁਣਾ ਦਾ ਵੀ ਗੈਪ ਗੂਪ ਕਾਫੀ ਵਧੀਆ।
ਜਿੱਥੋਂ ਤੱਕ ਆਪਾਂ ਦੇਖ ਰਹੇ ਹਾਂ ਹੁਣ ਮੌਕੇ ਤੇ, ਠੀਕ ਆ ਜੀ। ਤੇ ਹਾਈਟ ਕੱਦ ਵਾਲੇ ਪਾਸਿਓਂ ਤਾਂ ਕੋਈ ਭੁਲੇਖਾ ਨਹੀਂਗਾ, ਇੱਥੇ ਆਣ ਕੇ ਮੇਰਾ ਵੀਰ ਕੋਈ ਇਹ ਨਹੀਂ ਕਹਿ ਸਕਦਾ ਵੀ ਛੋਟੀ ਆ।
ਹਾਂਜੀ, ਪੂਰੀ ਬਰੀਡ ਜੀ, ਮੂੰਹ ਮਾਂ ਜਿਸ ਤਰ੍ਹਾਂ ਕੋਈ ਵਰਜੀ ਵੇਖੇ, ਇਹ ਨਹੀਂ ਕੋਈ ਕਹਿ ਸਕਦਾ ਵੀ ਇਹਦਾ ਫੇਸ ਨਹੀਂ ਚੰਗਾ ਜਾਂ ਇਹਨੂੰ ਆਹ ਚੀਜ਼ ਨਹੀਂ ਚੰਗੀ ਲੱਗੀ।
ਜਿੱਦਾਂ ਕਿ ਨਾਰਮਲ ਆਪਾਂ ਫਾਰਮਾਂ ਦੇ ਵਿੱਚ ਪਸ਼ੂ ਦੇਖਦੇ ਆ। ਹਾਂ,
ਹੱਥ ਦੀ ਚਵਾਈ ਵੀ ਤੇ ਮਸ਼ੀਨ ਦੀ ਚਵਾਈ ਵੀ, ਜਿਵੇਂ ਕੋਈ ਮਰਜ਼ੀ ਕਰੀ ਜਾਵੇ।
ਲਓ ਜੀ,
ਹੱਥ 'ਚ ਵੀ ਥਣ ਬਹੁਤ ਸੋਹਣਾ ਆਉਂਦਾ ਤੇ ਮਸ਼ੀਨ ਨਾਲ ਜਿਵੇਂ ਉਹ ਮਰਜ਼ੀ ਚੋਲੇ। ਓਏ ਪੁੱਤ।
ਤੋ ਤੋਹਫੇ ਜਿਹੜੇ ਤੋਹਫੇ ਆ ਦੋਸਤੋ, ਜਿੱਦਾਂ ਵੀਰ ਸੁਖਦੇਵ ਨੇ ਪਹਿਲਾਂ ਜ਼ਿਕਰ ਕੀਤਾ ਵੀ ਗਰਮੀ ਗਈ ਹੈ ਤੇ ਸਿਆਲ ਨੇ ਪੈਰ ਪਸਾਰ ਲਿਆ, ਠੀਕ ਆ ਜੀ।
ਹਾਂਜੀ
ਸਿਆਲ ਆਉਣਾ ਸ਼ੁਰੂ ਹੋ ਜਾਣਾ ਤੇ ਕਾਫੀ ਵੀਰਾਂ ਨੂੰ ਪਤਾ ਵੀ ਜਿਵੇਂ ਫਾਰਮ ਵਾਲੀਆਂ ਵਹਿੜਾਂ ਦੀ ਇਹਨਾਂ ਦੀ ਮੰਗ ਡਿਮਾਂਡ ਕਾਫੀ ਵੱਧ ਜਾਣੀ ਆ ਤੇ ਕ੍ਰੋਸ ਅੰਸ਼ ਕਿਤੇ ਨਾ ਕਿਤੇ ਘਟ ਜਾਣੇ ਨੇ।
ਸੰਧੂ ਸਾਹਿਬ, ਇਹਨੇ ਪਹਿਲੇ ਨੇ ਪੱਚੀ ਛੱਬੀ ਦੁੱਧ ਰੱਖਿਆ, ਪੱਚੀ ਛੱਬੀ।
ਅੱਛਾ
ਹਾਂ, ਆਪਾਂ ਆਪਦੇ ਕਿਸੇ ਚੰਗੇ ਫਾਰਮ ਤੋਂ ਲਈ ਆ। ਪੱਚੀ ਛੱਬੀ ਇਹਨੇ ਪਹਿਲੇ ਨਾਲ ਰੱਖਿਆ ਤੇ ਇੱਕ ਦੂਸਰਾ ਸੂਆ ਕੀ ਤੀਹ ਦੀ ਵੇਦ ਆ ਇਹਦੀ।
ਹਾਂਜੀ, ਅੱਛਾ ਜੀ,
ਇਸ ਟਾਈਮ ਵੀਹ ਲੀਟਰ ਬੋਲਾ ਇਥੇ ਤਿਆਰ ਵੀ ਹੈਗਾ ਵਾ, ਦਸ ਹੀ ਸਵੇਰੇ ਤੇ ਦਸ ਹੀ ਸ਼ਾਮਾਂ ਨੂੰ।
ਲਓ ਜੀ ਕਰੋ ਚੈੱਕ, ਠੀਕ ਹੈ ਜੀ। ਉਹ ਵੀਰ ਦਾ ਵੀ ਦਸ ਸਵੇਰ ਤੇ ਦਸ ਹੀ ਸ਼ਾਮਾਂ ਨੂੰ ਵੀਹ ਲੀਟਰ ਬੌਲਾ ਜਿਹੜਾ ਤਿਆਰ ਆ।
ਹਾਂਜੀ, ਇਸ ਟਾਈਮ ਚ ਆਵਾਂ
ਸੋ ਕਿਸੇ ਵੀਰ ਕੋਲੇ ਮਸ਼ੀਨ ਮਸ਼ੀਨ ਦੀ ਜਿਹੜੀ ਫੈਸਿਲਿਟੀ ਅਵੇਲੇਬਲ ਆ ਤੇ ਮਸ਼ੀਨੀ ਵੀ ਚਵਾਈ ਤੁਸੀਂ ਕਰ ਸਕਦੇ ਜੀ।
ਉਹਨੂੰ ਕਿ ਬਹੁਤ ਅਵਸ਼ੀ ਦਾ ਨਾੜੂ ਨਾਲ ਵਿਖਾ ਦਿਓ। ਕੱਲ ਰਾਤ ਸੂਈ ਜੇ।
ਲਓ ਜੀ, ਆਹ ਵੱਛੀ ਹੈ, ਠੀਕ ਹੈ ਜੀ, ਗਿੱਲਾ ਨਾੜੂਆ ਨਾਲ ਆ ਬੱਚੇ ਦੇ ਤੇ ਕੱਲ ਰਾਤੀ ਸੂਈ ਹੈ, ਠੀਕ ਹੈ ਜੀ, ਕੱਲ ਰਾਤੀ ਸੂਈ ਆ।
ਹਾਂਜੀ, ਕੱਲ ਰਾਤ। ਹਾਂਜੀ,
ਸੋ ਦੁੱਧ ਚੰਗਾ ਚਵਾ ਜੂਗੀ, ਉਮੀਦ ਵੀਰਾਂ ਦਾ ਵੀ ਚੰਗੀ ਕਰਦੇ ਆ ਵੀ ਦੁੱਧ ਸੋਹਣਾ ਭਰਾਉਣਾ ਚਾਹੀਦਾ। ਪਹਿਲੇ ਸੂਏ ਹੀ ਦੁੱਧ ਕਾਫੀ ਵਧੀਆ ਚਵਾਇਆ ਇਹਨੇ ਤੇ ਡੱਬੀ ਆ, ਠੀਕ ਹੈ। ਰੰਗ ਪ੍ਰਿੰਟ ਬਹੁਤ ਖੂਬਸੂਰਤ, ਜਿਵੇਂ ਆਪਾਂ ਐਚ ਐਫ ਵਗੈਰਾ ਦਾ ਦੇਖਦੇ ਆ।
ਬਹੁਤਾ ਜੀ ਮੇਰਾ ਹੁਣ ਵੇਖੋ ਕਿੰਨਾ ਕੱਦ ਤੇ ਆਪਣੇ ਹਿਸਾਬ ਨਾਲ ਕਿੱਥੇ ਆਉਣ ਡਈ ਆ। ਬਹੁਤ ਹੀ ਸੋਹਣਾ ਹਾਈਟ ਤੇ ਬਹੁਤ ਸੋਹਣਾ ਕੱਦ।
ਮੋਢੇ ਤੇ ਆ ਗਈ ਵੀਰ ਸੁਖਦੇਵ ਸਾਹਿਬ ਤੁਹਾਡੇ ਵੀ, ਆ ਫੁੱਲ ਵੱਡੀ ਆ।
ਆ ਗਈ, ਆ ਗਈ, ਆ ਗਈ ਜੀ। ਚਲ ਬਹੁਤ ਠੰਡੀ, ਕੋਈ ਇਹਨੂੰ ਵਿਚਾਰ ਨਹੀਂ ਕਰਮਾਂ ਵਾਲੀ ਨੂੰ।
ਹਾਂ ਲਓ ਵੀ ਭਰਾਵੋ, ਠੀਕ ਆ ਜੀ। ਸੋ ਮਸ਼ੀਨੀ ਚਵਾਈ ਵੀ ਆ, ਹੱਥੀ ਚਵਾਈ ਵੀ ਕਰ ਸਕਦਾ ਕੋਈ ਭਰਾ, ਇੱਥੇ ਆਣ ਕੇ ਤਸੱਲੀ ਕਰੋਗੇ ਤੁਸੀਂ, ਠੀਕ ਆ ਜੀ। ਸੋ ਪਸੰਦ ਆਊਗੀ। ਤੇ ਵੀਰ ਸੁਖਦੇਵ ਇਹ ਆਪਾਂ ਦੇ ਦਈਏ ਕਿੰਨੇ ਕੁ ਦੀ?
ਸੰਧੂ ਸਾਹਿਬ, ਜਿੱਡੀ ਇਹ ਵੱਡੀ ਵੱਛੀ ਫਾਰਮ ਵਾਲੇ ਤੇ ਇਹੋ ਜਿਹੀਆਂ ਵੱਛੀਆਂ ਦਾ ਡੇਢ ਡੇਢ ਵੀ ਕਰੀ ਜਾਂਦੇ, ਇੱਕ ਸੱਤਰ ਸੱਤਰ ਵੀ ਕਰੀ ਜਾਂਦੇ, ਪਰ ਆਪਾਂ ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਰੇਟ ਰੱਖਣਾ ਤੇ ਇੱਕ ਚੌਦਾਂ ਹੀ ਦੇ ਦੇਣੀ ਦੇ ਦੇਣੀ ਹੈ।
ਇੱਕ ਚੌਦਾਂ ਦੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਇੱਕ ਲੱਖ ਚੌਦਾਂ ਹਜ਼ਾਰ ਦੀ ਕਿਸਾਨ ਵੀਰੋ ਇਹ ਤੁਹਾਨੂੰ ਮਿਲ ਜੂਗੀ। ਬਾਕੀ ਵੈੜ ਤੁਸੀਂ ਦੇਖ ਲਈ ਹੈ, ਠੀਕ ਹੈ ਜੀ, ਸੈਕੰਡ ਟਾਈਮਰ ਆ। ਸੋ ਬਾਕੀ ਪ੍ਰੋਪਰ ਇਨਫੋਰਮੇਸ਼ਨ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ। ਥਣ ਦੇ ਆਪਾਂ ਤੁਹਾਨੂੰ ਬੈਕ ਸਾਈਡ ਤੋਂ ਸੱਜੇ ਖੱਬੇ ਹਰ ਪਾਸਿਓਂ ਹਰ ਐਂਗਲ ਤੋਂ ਤੁਹਾਨੂੰ ਦਿਖਾ ਦਿੱਤਾ, ਠੀਕ ਹੈ ਜੀ। ਕਾਫੀ ਸੋਹਣੀ ਬੇਣ ਬੂਣ ਕਾਫੀ, ਆਹ ਦੇਖੋ, ਠੀਕ ਹੈ ਜੀ। ਇਧਰ ਵੀਰੇ ਸੁਖਦੇਵ ਆਪਣੇ ਕੋਲ ਜਿਹੜੀ ਇਹ ਵੈੜ ਆ ਗਈ ਹੈ ਗੱਭਣ ਹੈ ਜੀ।
ਇਹ ਗੱਭਣ ਸੰਧੂ ਸਾਹਿਬ ਦੂਸਰਾ ਸੂਆ ਵਾ।
ਲਓ ਵੀ ਕਰੋ ਚੈੱਕ, ਦੂਜਾ ਸੂਆ, ਸੋ ਗੱਭਣ ਤਿਆਰੀ ਵਾਲੀ ਵੈੜ ਆ।
ਹਾਂਜੀ ਹਾਂਜੀ, ਬਿਲਕੁਲ ਤਿਆਰੀ ਵਾਲੀ, ਇਹ ਪੰਜ ਛੇ ਦਿਨ ਲੈਂਦੀ ਬਾਕੀ।
ਹੂੰ
ਬਹੁਤ ਸੋਹਣਾ ਥਣ ਲੇਵਾ ਤੁਹਾਨੂੰ ਖੋਲ ਕੇ ਵਿਖਾਉਣਾ ਵਾ, ਬਿਲਕੁਲ ਠੰਡੀ ਬਰਫ਼ ਜਿੰਨੀ, ਇਹ ਨਹੀਂ ਵੀ ਪੂਰੀ ਫੁੱਲ ਕੱਦ ਹਾਈਟ ਇਹਦੀ ਵੀ।
ਕਰੋ ਚੈੱਕ ਜੀ, ਰੰਗ ਰੂੰਗ ਪ੍ਰਿੰਟ ਬਹੁਤ ਵਧੀਆ, ਫੈਸ਼ਨ ਡਿਜ਼ਾਈਨ ਪੂਰਾ ਹੈ ਜੀ।
ਹਾਂਜੀ, ਬਹੁਤ ਜੀ ਬਹੁਤ। ਹਾਂਜੀ ਹਾਂਜੀ
ਆ ਕਰੋ ਚੈੱਕ। ਸੋ ਇਹ ਵੀ ਦੋਸਤੋ ਦੂਜਾ ਸੂਆ ਸੂਣੀ ਆ।
ਹਾਂਜੀ,
ਵੈੜਾਂ ਅੱਜ ਤਿੰਨੇ ਨਵੀਆਂ ਨੇ, ਦੋ ਤਾਂ ਸੂਈਆਂ ਨੇ ਦੂਜੇ ਦੂਜੇ ਸੂਏ, ਇਹ ਕਰਮਾਂ ਵਾਲੀ ਦੂਜੇ ਸੂਏ ਸੂਣੀ ਆ, ਠੀਕ ਆ।
ਆਪਾਂ ਤੋਹਫੇ ਪੇਸ਼ ਕੀਤੇ ਸੰਧੂ ਸਾਹਿਬ, ਅੱਗੇ ਅਗਲੇ ਦੀ ਖੁਸ਼ੀ।
ਪਸ਼ੂ ਪੂਰੇ ਸਫਾਈ ਵਾਲੇ ਦੋਸਤੋ, ਬਰੀਕੀ ਵਿੱਚ ਵੀ ਪ੍ਰੋਪਰ ਤੁਸੀਂ ਵੇਖੋਗੇ, ਬਰੀਕੀ ਦੇ ਵਿੱਚ ਵੀ ਆ। ਥਣ ਦੇ ਵਾਲੇ ਪਾਸਿਓਂ ਤੁਸੀਂ ਵੇਖੋਗੇ ਪੂਰੇ, ਠੀਕ ਹੈ ਜੀ, ਐਂਡ ਹੀ ਆ ਚੀਜ਼ਾਂ।
ਤੇ ਫਾੜੀ ਵਾਲੇ ਚੱਡੇ ਆ। ਅਜੇ ਵੀਰ ਸੁਖਦੇਵ ਨਾਰਮਲੀ ਗੱਲ ਕਰਦੇ ਆ ਤੇ ਅੱਠ ਦਸ ਅੱਠ ਸੱਤ ਦਿਨ
ਅੱਠ ਦਾ ਬਹੁਤ ਖੁੱਲਣਾ ਜੀ, ਬਹੁਤ ਆ। ਵੇਖੋ ਲੜ ਲੁੜ ਕਿੱਥੇ ਆ। ਸਤਾਰਾਂ ਅਠਾਰਾਂ ਨੇ ਪਹਿਲੇ ਨਹੀਂ ਦੁੱਧ ਚਵਾਈ ਗਈ, ਹਰਕੀ ਦੂਸਰਾ ਸੂਆ ਵਾ।
ਆਹ
ਆ ਹਰਕੀ ਚੰਗਾ ਬਾਹਰ ਹੱਥ ਫੇਰੂਗੀ ਚੰਗੇ ਦੁੱਧ ਨੂੰ।
ਲਓ ਵੀ ਭਰਾਵੋ, ਆਹ ਕਰੋ ਚੈੱਕ।
ਫੁੱਲ ਕੱਦ ਕਾ ਹਾਈਟ ਇਹਦੀ, ਥਣ ਬਹੁਤ ਹੀ ਸਵਾਦੀ।
ਸੋ ਦੇਖੋ ਵੇਣ ਵੇਖੋ, ਦੋ ਪਾਸੇ ਮੋਟੀ ਵੇਣ, ਮਿਲਕ ਵੇਣ, ਠੀਕ ਆ ਜੀ। ਤਾਂ ਥਣ ਕਰਮ ਵਾਲੀ ਨੂੰ ਬਹੁਤ ਅਲੱਗਾ ਲੱਗਾ ਵੀ ਕਹਿਣ ਤੋਂ ਭਾਵ ਹੈ ਵੀ ਪੂਰਾ ਮੁੱਠੀ ਥਾਂ, ਮੁੱਠੀਦਾਰ ਥਣ ਆ, ਠੀਕ ਆ ਜੀ। ਸਪੇਸ ਵੀ ਚੰਗੀ ਆ, ਮੁੱਠੀਦਾਰ ਥਣ ਆ। ਸੋ ਜਿਵੇਂ ਜਿਵੇਂ ਲੇਵਾ ਭਰੂਗੀ, ਵੰਡ ਵੁੰਡ ਸਪੇਸ ਥੋੜੀ ਜਿਹੀ ਹੋਰ ਨਜ਼ਰ ਆਉਣੀ ਸ਼ੁਰੂ ਹੋ ਜਾਊਗੀ। ਤੇ ਕੋਈ ਵੀਰ ਹੱਥ ਪਾਉਣਾ ਚਾਹੁੰਦਾ ਤੇ ਤੁਸੀਂ ਚੰਗਾ ਪਸ਼ੂ ਖਰੀਦਣ ਦੇ ਚਾਹਵਾਨ ਜੇ ਤੇ ਇਹਨਾਂ ਵੈੜਾਂ ਦੇ ਵਿੱਚੋਂ ਤੁਸੀਂ ਸਿਲੈਕਸ਼ਨ ਕਰ ਸਕਦੇ ਜੇ ਆਪਣੀ।
ਹਾਂਜੀ,
ਤੇ ਬਾਕੀ ਢਿੱਲਾਂ ਢੁੱਲਾਂ ਦਾਤੇ ਨੇ ਚੰਗੀਆਂ ਬਖਸ਼ੀਆਂ ਨੇ, ਪਿੱਛੋਂ ਲੜ ਲੁੜ ਤੁਸੀਂ ਵੇਖੋ ਬਹੁਤ ਜ਼ਿਆਦਾ ਢਿੱਲ ਆ।
ਬਹੁਤ ਜੀ, ਬਹੁਤ ਬਹੁਤ। ਹਾਂਜੀ, ਫੁੱਲ ਹਾਈਟ ਆ ਜੀ ਇਹਦੀ ਵੀ, ਮੋਢੇ ਤੇ ਆਉਂਦੀ ਕਰਮਾਂ ਵਾਲੀ, ਇਹ ਨਹੀਂ ਵੀ ਛੋਟੀ ਕਿਸੇ ਗੱਲੋਂ ਵੀ ਆਪਾਂ ਕੋਈ ਐ ਨੋਕ ਵਾਲੇ ਚੁੰਝ ਵਾਲੇ ਥਣ ਸੰਧੂ ਸਾਹਿਬ ਲੱਗੇ ਆ।
ਆਹ ਦੇਖੋ ਜੀ, ਲਓ ਜੀ ਝੁੰਝ ਵਾਲੇ ਥਣ ਬਹੁਤ ਵਧੀਆ ਕੁਆਲਿਟੀ ਵਾਲੇ ਪਸ਼ੂ ਆ ਦੋਸਤੋ।
ਹਾਂਜੀ ਹਾਂਜੀ।
ਤੇ ਇਹਦਾ ਰੇਟ ਆਪਾਂ ਪੁੱਛ ਲੈਂਦੇ ਆ। ਜਿਹੜੀ ਗੱਭਣ ਆ, ਚਲੋ ਕਿਸੇ ਵੀਰ ਨੇ ਸਾਂਭਣੀ ਸੂਤ ਨਹੀਂ ਆ, ਤਾਂ ਵੀਰ ਸੁਖਦੇਵ ਇਹ ਦੇ ਦਈਏ ਕਿੰਨੇ ਦੀ ਫਿਰ?
ਇਹ ਸੰਧੂ ਸਾਹਿਬ ਤਰੇਹਠ ਹਜ਼ਾਰ ਦਾ ਮੁੱਲ ਰੱਖਣਾ ਤੇ ਬਾਹਠ ਦੀ ਇਹ ਦੇ ਦੇਣੀ ਆ।
ਬਾਹਠ ਦੀ।
ਹਾਂਜੀ
ਲਓ ਜੀ ਬਾਹਠ ਦੀ।
ਹਾਂਜੀ।
ਸੋ ਬਾਹਠ ਹਜ਼ਾਰ ਦੀ ਦੋਸਤੋ ਇਹ ਮਿਲੂਗੀ ਤੁਹਾਨੂੰ।
ਜਿਹੜਾ ਵੀ ਕੋਈ ਭੈਣ ਭਰਾ ਨਾਲ ਬੇਨਤੀ ਆ, ਆਪਣੇ ਘਰ ਆਉਂਦਾ, ਜਿਹੜੀਆਂ ਸੂਈਆਂ ਉਹ ਤਾਂ ਮੇਰੇ ਘਰ ਦੋ ਡੰਗ ਚੋ ਕੇ ਖੜੇ, ਜਿਹੜੀ ਗੱਭਣ ਆਪਦਾ ਵਰਾ ਕੇ ਜੇ ਵੀਡੀਓ ਕਾਲ ਤੇ ਭਰਵਾ ਕੇ ਵੇਖਣੀ ਆ, ਚਵਾ ਵੇਖਣਾ ਉਹ ਵੀ ਵੇਖ ਸਕਦਾ, ਭੈਣ ਭਰਾ ਕੋ ਨੇੜਿਓਂ ਆ ਸਕਦਾ, ਆ ਕੇ ਵੇਖੇ, ਤਸੱਲੀ ਕਰਕੇ ਖੜੇ।
ਹਾਂਜੀ,
ਇਹ ਤੋਹਫੇ ਹੀ ਆ ਸੰਧੂ ਸਾਹਿਬ ਤਿੰਨੇ ਹੀ ਅੱਜ।
ਲਓ ਵੀ ਠੀਕ ਆ ਜੀ।
ਹਾਂਜੀ,
ਸੋ ਨਗ ਜਿਹੜੇ ਦੋਸਤੋ ਤਿੰਨੇ ਕਮਾਲ ਆ। ਅੱਗੇ ਵੀਰ ਸੁਖਦੇਵ ਦੀ ਬਿਲਕੁਲ ਜਿੱਦਾਂ ਰਾਏ ਆ ਉਹਦੀ ਰਾਏ ਤੇ ਆਪਾਂ ਚੱਲਦੇ ਆ ਵੀ ਜਿਹੜਾ ਵੀ ਕੋਈ ਵੀਰ ਆ ਰਿਹਾ ਇੱਥੇ ਆਪਦਾ ਗੱਭਣ ਪਸ਼ੂ ਆ ਤੇ ਤਿੱਪ ਕੇ ਤੇ ਸੂਏ ਪਸ਼ੂ ਨੂੰ ਦੋ ਡੰਗ ਚੋ ਕੇ ਮੇਰਾ ਵੀਰ ਤਸੱਲੀ ਕਰ ਲਈ ਜਾਵੇ, ਆਪਦੀ ਕਰਕੇ ਲੈ ਕੇ ਆਏ ਆ।
ਦੋ ਡੰਗ ਤਿੰਨ ਡੰਗ ਤਸੱਲੀ ਕਰੇ ਜੀ ਕੋਈ।
ਇਹ ਸੋਸ਼ਲ ਮੀਡੀਆ ਤੇ ਪਾਉਣ ਵਾਲਾ ਕੰਮ ਆ, ਡੇਲੀ ਰੂਟੀਨ ਦੇ ਵਿੱਚ ਪਸ਼ੂ ਇਹਨਾਂ ਦੇ ਪੈਂਦੇ ਆ ਸੋਸ਼ਲ ਮੀਡੀਆ ਤੇ। ਸੋ ਪਸ਼ੂ ਆਪਣੀ ਕੋਈ ਕਸਰ ਨਹੀਂ ਛੱਡਦੇ ਕਿ ਤਸੱਲੀ ਕਰਕੇ ਲੈ ਕੇ ਆਉਂਦੇ ਆ। ਅੱਗੋਂ ਮੇਰਾ ਵੀਰ ਕੋਈ ਕਰਕੇ ਲੈ ਕੇ ਜਾਵੇ, ਠੀਕ ਆ। ਤੇ ਵਹਿੜਾਂ ਤੁਹਾਨੂੰ ਬੜੀਆਂ ਅੱਗੇ ਖੂਬਸੂਰਤ ਦਿਖਾਤੀਆਂ ਨੇ, ਅਜੇ ਸਿਆਲ ਨਹੀਂ ਚੜਿਆਗਾ ਪਰ ਵਹਿੜਾਂ ਆਪਾਂ ਤੁਹਾਨੂੰ ਪੇਸ਼ ਕਰ ਦਿੱਤੀਆਂ ਨੇ ਸਿਆਲ ਵਾਲੀਆਂ, ਠੀਕ ਆ ਜੀ। ਤੇ ਬਾਕੀ ਖੂਬਸੂਰਤ ਨਾਗ ਆ। ਸੋ ਕਾਫੀ ਵੀਰਾਂ ਦੀ ਡਿਮਾਂਡ ਰਹੂਗੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵਹਿੜਾਂ ਨੂੰ ਖਰੀਦਣ ਦੇ ਲਈ। ਸੋ ਕਿਸੇ ਵੀਰ ਨੇ ਫਾਰਮ ਚਾਹੇ ਸਮਾਲ ਆ ਚਾਹੇ ਲਾਰਜ ਫਾਰਮ ਆ, ਉਹਨਾਂ ਦੇ ਵਿੱਚ ਪਸ਼ੂ ਦੁਧਾਰੂ ਪਾਉਣੇ ਚਾਹੁੰਦੇ ਹੋ ਤਾਂ ਤੁਸੀਂ ਅੱਜ ਸਿਲੈਕਟ ਕਰ ਸਕਦੇ ਜੇ। ਪੂਰੀਆਂ ਬਣੀਆਂ ਥਣੀਆਂ ਜਿਹੜੀਆਂ ਸੂਈਆਂ ਸਵਾਈਆਂ ਵਹਿੜਾਂ ਤੁਹਾਨੂੰ ਇਹ ਵੀ ਦੋ ਦਿਖਾਤੀਆਂ ਆਪਾਂ।
ਸੰਧੂ ਸਾਹਿਬ ਆਪਾਂ ਤੇ ਚਲੋ ਡੰਗਰ ਲਿਆਂਦਾ ਹੁੰਦਾ, ਆਪਾਂ ਨੂੰ ਹੁੰਦਾ ਵੀ ਜਲ ਪਾਣੀ ਲਿਓ, ਜਦੋਂ ਵੇਖ ਲਓ ਹੁਣ ਬੈਠਦੇ ਕੋਈ ਸ਼ੱਕ ਤੇ ਨਹੀਂ ਐ ਪੂਰਾ ਉੱਤੇ ਗਾਲੀ ਦੀ ਦਾ ਕਿੱਡਾ ਵੱਡਾ ਬੈਠਦਾ ਕੱਦ ਵਾ, ਕੱਦ ਸ਼ਾਨ ਦੇ ਵਿੱਚ ਜਾਂ ਕੋਈ ਬਰੀਡ ਦੇ ਵਿੱਚ ਜੇ ਕੋਈ ਕਹਿ ਦੇਵੇ।
ਨਾ ਜੀ, ਹਾਂ ਨਾ ਜੀ ਨਾ। ਲਓ ਜੀ, ਠੀਕ ਆ ਜੀ। ਸੋ ਨਾਗ ਅੱਜ ਦੋਸਤੋ ਇਹ ਟੋਟਲ ਤਿੰਨ ਹੀ ਤੁਹਾਨੂੰ ਦਿਖਾਉਣੇ ਸੀਗੇ। ਇੱਕ ਜਰਸੀ ਬਰੀਡ ਤੁਹਾਨੂੰ ਦਿਖਾਤੀ ਆਪਾਂ। ਸੋ ਜਰਸੀ ਵੱਛੀ ਵੀ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ। ਅੱਜ ਫਿਰ ਸੁਖਦੇਵ ਸਿੰਘ ਉਹਨਾਂ ਦੇ ਫਾਰਮ ਤੇ ਜਿਹੜੇ ਇਹ ਨਾਗ ਨੇ, ਠੀਕ ਆ ਜੀ। ਜਰਸੀ ਨੂੰ ਕਿਸੇ ਹੱਥ ਪਾਉਣਾ ਵੀਰ ਤੇ ਜਰਸੀ ਨੂੰ ਪਾ ਸਕਦੇ ਜੀ, ਠੀਕ ਆ।
ਪਿਓਰ ਜਰਸੀ ਸੰਧੂ ਸਾਹਿਬ।
ਬਹੁਤ ਖੂਬਸੂਰਤ ਨਗੀਨਾ ਜਿਹੜਾ ਆਪਾਂ ਅੱਜ ਤੁਹਾਡੇ ਸਾਹਮਣੇ ਪੇਸ਼ ਕੀਤਾ ਵੀਰ ਸੁਖਦੇਵ ਸਿੰਘ ਉਹਨਾਂ ਦੇ ਘਰੋਂ।
ਸੰਧੂ ਸਾਹਿਬ ਮੂੰਹ ਵਿਖਾਇਓ ਜਿਸ ਤਰ੍ਹਾਂ ਖਰਗੋਸ਼ ਦਾ ਹੁੰਦਾ ਇਸ ਤਰ੍ਹਾਂ ਕਿ ਨਹੀਂ।
ਆਹ ਕਰੋ ਚੈੱਕ, ਇਹ ਖਰਗੋਸ਼ ਹੀ ਹੈ ਜੀ।
ਐ ਇਹਦੇ ਵੀਰ ਜੀ ਤੋਹਫਾ ਵਾ ਕੋਈ ਐ ਇਹ ਥੋੜਾ ਵੀ ਲੱਤ ਮਾਰ ਜੂਗੀ ਜਾਂ ਚੁੱਕ ਕੇ ਲੱਤ ਦੂਜੇ ਥਾਂ ਰੱਖ ਜੂਗੀ।
ਹਾਂ, ਨਾ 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 ਕੋਈ ਮਜਾਲ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਇਹ ਨਾਗ ਨੇ ਅੱਜ। ਤੇ ਸੁਖਦੇਵ ਵੀਰੇ ਇੱਕ ਨੰਬਰ ਆਪਣੇ ਕਰ ਦਈਏ ਮਾੜੇ ਜਿਹੇ ਸਾਂਝੇ ਵੀਰਾਂ ਨਾਲ।
ਨੰਬਰ ਸੰਧੂ ਸਾਹਿਬ ਸਤਾਨਵੇਂ ਸੱਤ ਅਠਾਨਵੇਂ ਉਨੱਤੀ ਦੋ ਸੌ ਤਿੰਨ, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਓ ਦੋਸਤੋ, ਇਹ ਸਨ ਵੀਰ ਸੁਖਦੇਵ ਪਿੰਡ ਪਨਗੋਟੇ ਤੋਂ। ਆਓ ਆਪਣੀ ਨਰਕ ਪਰਖਾ ਤਸੱਲੀ ਕਰੋ। ਸੋ ਜਿੰਨੇ ਵੀਰ ਵੀ ਤੁਸੀਂ ਵੀਡੀਓ ਦੇਖਦੇ ਹੋ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਸੋ ਜਿੰਨੇ ਵੀਰ ਤੁਸੀਂ ਪੂਰੀ ਵੀਡੀਓ ਵੇਖਦੇ ਹੋ, ਵੱਧ ਤੋਂ ਵੱਧ ਸ਼ੇਅਰ ਕਰਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।